ਰਾਤੇ ਪਾਣੀ ਬਿਲਕੁਲ ਨਹੀਂ ਆ ਰਹਾ ਉਹ ਨਹੀਂ ਮਿੰਡਾ ਹਿਸਾਬ ਨਾਲ ਪਾਣੀ ਡਿਆ ਵੜਨ ਕੋਈ ਕੋਈ ਕਿਹੜੇ ਪਾਸੇ ਉਸ ਕਿਹੜੀ ਸਾਈਡ ਤੋਂ ਪਾਣੀ ਆ ਰਿਹਾ ਹੈ ਇਹ ਡੇਰਾ ਬਣਾਣਕ ਤੋਂ ਪਾਣੀ ਆ ਰਹਾ ਹੈ ਇਹ ਇੱਕ ਇੱਕੋ ਤੁਸੀਂ ਜਿਹੜਾ ਰਾਜ ਕਰਤਾਰਪੁਰ ਕੋਰੀਡੋਰ ਤੋਂ ਇਹ ਸਾਰਾ ਪਾਣੀ ਉਧਰ ਆ ਰਿਹਾ ਹਾਂਜੀ ਉਧਰੋਂ ਆ ਰਿਹਾ ਤੇ ਕਿੰਨੀ ਤਬਾਈ ਜਿਹੜੀ ਪਾਣੀ ਲੱਗੀ ਬਈ ਝੋਨੇ ਨੂੰ ਮਾਤ ਪਾ ਗਿਆ ਸਾਰੀ ਪਿੰਡ ਡੁੱਬਿਆ ਘਰ ਦਿਆ ਅੰਮ੍ਰਿਤਸਰ ਗੱਡੀ ਆਈ ਕਾਰ ਸਾਹਿਬ ਭੂਰੀ ਵਾਲੇ ਸ੍ਰੀ ਅੰਮ੍ਰਿਤਸਰ ਬਾਬਾ ਕਸ਼ਮੀਰ ਸਿੰਘ ਨੇ ਇਹ ਪਿੰਡ ਵਸੇ ਨੂੰ ਬਚਾਓ اون ਪਾਣੀ ਆ ਯਾਨੀ ਇੱਥੇ ਬੱਚਾ ਨੂੰ ਰੋਗਤਾ ਕਿ ਨਾ ਜਾ ਪਾਣੀ ਗੱਡੀ ਆਣੀ ਦੋਗੇ ਜਿਹੜੇ ਜਿਹੜੇ ਪਰਿਵਾਰਕ ਨੇ ਉਹ ਪਰਿਵਾਰਕ ਦੀ ਉਹ ਕੁੱਟਿਆਦੇ ਨੇ ਹਾਂ ਜੀ ਸਰ ਉੱਪਰ ਆ ਆਪਣ ਗਲੀਆਂ 'ਚ ਪਾਣੀ ਆ ਗਿਆ ਸਾਰੀਆਂ ਸਰਕਾਰ ਨੂੰ ਕੋਈ ਆਈ ਮਦਦ ਕੋਈ ਮਦਦ ਨਹੀਂ ਆਈ ਸਰਕਾਰ ਨਾ ਕਿ ਚਲਗੀ ਲੱਗੋ ਸਰਕਾਰ ਆਏ ਚਲ ਗਏ ਰੁਕਿਆ ਕੋਈ ਨਹੀਂ ਇੱਥੇ ਅੱਛਾ ਇੱਥੇ ਕੋਈ ਨਹੀਂ ਰੁਕਿਆ ਕਿਸੇ ਨੇ ਕਹਾਲੀਤਾ ਕੋਈ ਮਦਦ ਨਹੀਂ ਕੋਈ ਮਦਦ ਨਹੀਂ ਵਾਹ ਕਾਲ ਸਾਹਿਬ ਆਈ ਫਰੇਦੀ ਮੇਰਾ ਨਾਮ ਹਰਮਿੰਦਰ ਸਿੰਘ ਆ ਮੈਂ ਕਾਰ ਸੇਵਾ ਪੁਰੀਆਂ ਦਾ ਡਰਾਈਵਰ ਆ ਤੇ ਬਾਬਾ ਜੀ ਨੇ ਗੱਡੀ ਭੇਜੀ ਇਹ ਮੁੰਡੇ ਦਾ ਪਿੰਡ ਆਈ ਤੇ ਬਾਬਾ ਜੀ ਨੇ ਕਹਿਆ ਕਿ ਨਾਲੇ ਦੇ ਦੀ ਇਹਨਾਂ ਦੇ ਪਰਿਵਾਰ ਦੀ ਸੇਵਾ ਕਰੋ ਨਾਲੇ ਜਿਹੜੇ ਹੋਰ ਸਿੰਘ ਪਸੇ ਉਹਨਾਂ ਨੂੰ ਕੱਢੀਏ ਪਰ ਸਾਨੂੰ ਇੱਥੇ ਅਸੀਂ ਆਏ ਆ ਕੇ ਦੇਖਿਆ ਤੇ ਪਾਣੀ ਬਹੁਤ ਤੇਜ਼ੀ ਸਾਨੂੰ ਗੱਡੀ ਜਾਣ ਦਿੱਤੀ ਪਿੰਡਾਂ ਦੇ ਗਾਂ ਸਾਡੇ ਵੇਹਣਾਂ ਮੇਲਿਆਂ ਕਮਸੇ ਕਮ 2.5 ਫੁੱਟ ਪਾਣੀ ਉੱਤੇ ਹੋ ਗਿਆ ਔਰ ਇਸ ਕਰਕੇ ਕਹਿੰਨੇ ਕੋਈ ਸਰਕਾਰ ਹੀ ਮਦਦ ਕਰੇ ਕਿਉਂਕਿ ਸਾਡੇ ਜੋ ਹੱਥੋਂ ਹੱਥੋਂ ਕੰਮ ਬਾਹਰ ਹੋ ਗਿਆ ਹਨ ਭੇਜਿਆ ਜੁਰੀ ਦੇਰੇ ਵਾਲਿਆਂ ਨੇ ਪਰ ਗੱਲ ਬਣੀ ਨਹੀਂ ਇਸ ਕਰਕੇ ਕਹਿੰਨੇ ਸਰਕਾਰ ਹੀ ਮਦਦ ਕਰੇ ਹੋਰ ਤੇ ਕੋਈ ਬੰਦਾ ਨਹੀਂ ਆਮ ਬੰਦਾ ਨਹੀਂ ਕੋਈ ਕੁਝ ਕਰ ਸਕਦਾ ਬਾਕੀ ਪਾਣੀ ਬਹੁਤ ਜ਼ਿਆਦਾ ਭਾਈ ਬਹੁਤ ਜ਼ਿਆਦਾ ਦਿਖੰਦੇ ਹੀ ਸਾਰੇ ਨੂੰ ਇਹਦੇ ਵਿੱਚ ਕੋਈ ਲੈ ਕਾਲ ਸਰਕਾਰੀ ਪ੍ਰਸ਼ਾਸਨ ਦਾ ਅਧਿਕਾਰੀ ਆ ਕੋਈ ਨਹੀਂ ਆਇਆ ਭਾਜੀ ਆਰਮੀ ਵਾਲੇ ਗੱਡੀ ਆਈ ਹੁਣ ਪੁੱਛਿਆ ਮਰਾਇਆ ਉਹ ਵੀ ਪਤਾ ਨਹੀਂ ਇਹ ਕੋਈ ਆਪਣਾ ਇੱਕ ਫਾਰਮੈਟੀ ਪੂਰੀ ਕੰਮ ਚਲ ਗਈ ਤੇ ਜੀ ਅੱਜ ਕਿਹੜਾ ਪਿੰਡ ਤੇ ਆਪਾਂ ਆਪਾਂ ਮਨੂੰ ਸ਼ਾਪਰ ਜੱਜ ਰਹੇ ਮਿਰਜੀ ਪਾਣੀ ਬਹੁਤ ਜ਼ਿਆਦਾ ਆ ਗਿਆ ਇੱਕ ਸ਼ਾਪਰ ਦੇ ਨੇੜੇ ਹਾਂਜੀ ਪਾਣੀ ਪਾਣੀ ਦਿਖਾਈ ਦੇ ਰਿਹਾ ਹਾਂਜੀ ਬਹੁਤ ਜਿਆਦਾ ਇਹ ਪਾਣੀ ਮਤਲਬ ਸਵੇਰੇ ਚੱਲਿਆ ਜੀ ਤਾਂ ਦੋਆਂ ਟਾਈਆਂ ਘੰਟੇ ਵਿੱਚ ਤਕਰੀਬਨ ਜਿਹੜਾ ਮਾ ਪਾਣੀ ਨੇ ਸ਼ਾਪਰ ਵਾਲ ਨੂੰ ਰੌਮ ਕਰ ਲਿਆ ਹੈ ਅਲੱਗ ਸਾਡੇ ਨਗਰ ਹੈ ਪਿੰਡ ਪੱਡੇ ਉੱਥੇ ਵਿੱਚ ਗੁਰਦੁਆਰਾ ਸਾਹਿਬ ਅਨਾਉਂਸਮੈਂਟ ਹੋ ਗਈ ਆ ਕਿ ਪਾਣੀ ਗੁਰਦੁਆਰਾ ਸਾਹਿਬ ਦੇ ਨੇੜੇ ਪਹੁੰਚ ਗਾਲੀ ਪੱਡਿਆਂ ਦੇ ਵਿੱਚ ਵੜ ਗਿਆ ਵਾ ਤੇ ਆਪਣੇ ਲੋਕ ਬਚਾਅ ਕਰਦਾਂ ਸਰਜੇ ਹੋਏ ਨੇ ਤੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਕੋਈ ਨਹੀਂ ਕਿਦੀ ਸਾਰ ਲਈ ਤੇ ਪਾਣੀ ਮਤਲਬ ਵੱਧਦਾ ਜਾ ਰਿਹਾ ਵਾ ਬਹੁਤ ਜ਼ਿਆਦਾ ਪਾਣੀ ਨੁਕਸਾਨ ਕਰ ਰਿਹਾ ਵਾ ਪਾਣੀ ਦੀ ਬਹੁਤ ਜ਼ਿਆਦਾ ਰਫਤਾਰ ਹੈ ਹਾਂਜੀ ਬਹੁਤ ਤੇਜ਼ ਆ ਰਿਹਾ ਜੀ ਮਿੰਟਲ ਸਕਿੰਟਾਂ ਨਾਲ ਜਿਆਦਾ ਜਿਹਾ ਤਕਰੀਬਨ ਵੀ ਮਿੰਟੋ ਮਿੰਟੀ ਪਾਣੀ ਦਾ ਜਿਆਦਾ ਵਧਾ ਵਧਦਾ ਜਾ ਰਿਹਾ ਜੀ ਕਿੱਦਾਂ ਸਵੇਰੇ ਹੈਗਾ ਸੀ ਪਾਣੀ ਨਾ ਸਵੇਰੇ ਨਹੀਂ ਹੈਗਾ ਸਵੇਰੇ ਕੋਈ ਜੀ ਮੇਰੇ ਸਾਹ ਤਕਰੀਬਨ ਕੋਈ 2 ਵਜੇ ਦੇ ਤਕਰੀਬਾ ਆ ਜਾਣਾ ਹੈ ਅਸੀਂ ਸਵੇਰੇ ਗਏ 12 ਵਜੇ ਉਦੋਂ ਡੇਰਾ ਪਾਪਾ ਨਾਲ ਲਾਗੇ ਪਾਣੀ ਫਿਰ ਰਿਆ ਸੀ ਇਧਰ ਫਿਰੇ ਇਹ ਮੂਲ ਵਾਲੀ ਕੋਈ ਮੇੜ ਧਰਮ ਕੋਟ ਮੇੜ ਉਦੋਂ ਫਿਰ ਰਿਆ ਸੀ ਉਸ ਤੋਂ ਬਾਅਦ ਇਧਰ ਨੂੰ ਹੁਣ ਰਵਾਂ ਕਰ ਗਿਆ ਜੀ ਇਹ ਕਰਕੇ ਪਾਣੀ ਦੀ ਮਾਰ ਬਹੁਤ ਜ਼ਿਆਦਾ ਪੈ ਰਹੀ ਆ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਵਾ ਕਿਸਾਨੀ ਦਾ ਬਹੁਤਾ ਨੁਕਸਾਨ ਬਹੁਤ ਜ਼ਿਆਦਾ ਕਿਸਾਨੀ ਦਾ ਜੀ ਮਾਲ ਡੰਗਰ ਦਾ ਪੱਠਾ ਵੀ ਖਤਮ ਹੋ ਗਿਆ ਬਾਕੀ ਝੋਨੇ ਦੀ ਫਸਲ ਵੀ ਖਰਾਬ ਹੋ ਗਈ ਆ ਲੋਕ ਘਰਾਂ ਤੋਂ ਬਿਕਾਰ ਰੋਗਸ ਵੇਰ ਦੇ ਆਪਣਾ ਮਾਲ ਡੰਗਰ ਜੀ ਲੈ ਕੇ ਰੋਗੇ ਇੱਥੋਂ ਜਾ ਰਹੇ ਆ ਸਵੇਰ ਦਾ ਆਪਣੇ ਮਤਲਬ ਵਹਾਹ ਚੱਲਣਾ ਹੈ ਸ਼ਰਕੁੱਤੇ ਲੋਕ ਆਪਣੇ ਸਰਖਿਆਂ ਸਾਮੇ ਪਹੁੰਚ ਰਹੇ ਨੇ ਅਰੇ ਮਾਰ ਪਛੂ ਬੜਾ ਰੋੜ ਗਿਆ ਕਿੱਥੇ ਸੀ ਗਾਓ ਆ ਮੰਡੀਆਂ 'ਚ ਮੰਡੀਆਂ 'ਚ ਹੁਣ ਕੱਢੇ ਥੋੜੇ ਬੜੇ ਵਜੇ ਹਾਂਜੀ ਹਾਂਜੀ ਪਛੂ ਦੋ ਤਿੰਨ ਰੋੜ ਗਏ ਕੋਣ ਇੱਧਰ ਕਿਤੇ ਸੁੱਕੇ ਦਾ ਲਾਵਾਂਗੇ ਦੇ ਲੈ ਲਾਂਗੇ ਉਥੇ ਉਹ ਵੀ ਰੁੜ ਜਾਣੇ ਉਹ ਗੜਿਆਂ ਵਾਲੇ ਹੁਣ ਹਾਂਜੀ ਪਾਣੀ ਕਿੰਨਾ ਕਾਫਾ ਪਾਣੀ ਬਹੁਤ ਜ਼ਿਆਦਾ ਮੰਡੀ ਤੋਂ ਥੋੜਾ ਘੱਟ ਹੀ ਆ ਜੇ ਹਾਂ ਬਾਟਰ ਕਿੰਨਾ ਪਾਰਾ ਹੋ ਗਿਆ ਬਹੁਤ ਜ਼ਿਆਦਾ ਪਾਣੀ ਹੈ ਬਾਟਰ ਦੇ 12 ਫੁੱਟ ਪਰ ਹਾਂ ਜੂਵਰ ਸੇਵਾ ਚੈਰਟੀ ਅਤੇ ਸੰਤ ਬਾਬਾ ਰਵਕ ਸਿੰਘ ਜੀ ਸੰਗੀਤ ਅਕੈਡਮੀ ਦੇ ਸਹਿਯੋਗ ਦੇ ਨਾਲ ਇੱਥੇ ਬੋਟ ਲੈ ਕੇ ਆਏ ਆ ਨਾਲ ਖਾਣ ਪੀਣ ਦਾ ਸਾਰ ਰਸਤਾ ਬਸਤਾ ਵੀ ਆ ਤੇ ਕੋਈ ਸਾਨੂੰ ਕਾਲਾਂ ਨਹੀਂ ਆ ਰਹੀਆਂ ਫੋਨ ਦੇ ਉੱਤੇ ਵੀ ਸਾਡੇ ਜਿਹੜੇ ਉਹ ਬੱਚੀਆਂ ਜਾਂ ਬੱਚੇ ਘਰ ਦੇ ਅੰਦਰ ਆ ਉਹਨਾਂ ਨੂੰ ਬਾਹਰ ਛੱਡ ਕੇ ਜਾ ਜਾਵੇ ਕੋਈ ਬਜ਼ੁਰਗ ਬਾਤਾ ਉਹਨਾਂ ਨੂੰ ਟੈਗ ਦੀ ਕਹਿੰਦੇ ਹਾਂ ਕਿ ਇਹਨੂੰ ਟੈਗ ਪਿਆ ਪਰ ਅੱਗੇ ਰਸਤਾ ਨਹੀਂ ਨਾ ਹੈਗਾ ਅੱਗੇ ਜਾਣ ਦੇ ਲਈ ਪਾਣੀ ਬਹੁਤ ਆ ਇਹ ਕਿੱਥੋਂ ਪਾਣੀ ਆਈ ਹੈ ਜੀ ਇਹ ਪਿੰਡ ਪੱਖੋ ਕਿਧਰ ਆਈ ਹੈ ਅਸੀਂ ਆਪਣਾ ਨੰਬਰ ਪਾਇਆ ਸੀ ਸੋਸ਼ਲ ਮੀਡੀਆ ਤੇ ਜਿਹੜੇ ਪਿੰਡ ਦੇ ਵਿੱਚ ਉਹ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਉਹ ਅਸੀਂ ਲੈ ਕੇ ਆਉਣਾ ਚਾਹਦੇ ਉਹ ਕੀ ਹੋਇਆ ਵੀ ਅਜੇ ਤੱਕ ਸਾਨੂੰ ਕੋਈ ਪ੍ਰਬੰਧ ਇਦਾਂ ਦਾ ਨਹੀਂ ਹੋ ਸਕਿਆ ਇਹ ਬੋਟ ਅੱਗੇ ਲੈ ਕੇ ਜਾ ਸਕੀਏ ਪਾਣੀ ਦਾ ਪਾਣੀ ਦਾ ਜਿਹੜਾ ਪੱਧਰ ਉਹ ਜ਼ਿਆਦਾ ਉੱਚਾ ਪਾਣੀ ਦਾ ਪੱਧਰ ਉੱਚਾ ਉਹਦਾ ਕਰਕੇ ਅਸੀਂ ਅੱਗੇ ਜਾਣਾ ਚਾਹੁੰਦੇ ਹਾਂ ਪਰ ਹੁਣ ਅੱਗੇ ਜਿੰਨਾਂ ਨਾਲ ਸਾਡੀ ਗੱਲਬਾਤ ਹੋਈ ਆ ਅੱਖੋ ਕੇ ਪਿੰਡ ਦੇ ਨਾਲ ਹੀ ਪਿੰਡ ਆ ਉਹ ਆ ਰਹੇ ਆ ਤੇ ਟਰੈਕਟਰ ਲੈ ਕੇ ਆਉਣਗੇ ਫਿਰ ਅਸੀਂ ਬੋਟ ਟਰਾਲੀ ਸਾਡੇ ਕੋਲ ਈ ਛੋਟੀ ਉੱਥੇ ਸੱਚ ਪਾਛਾ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਕਿ ਮਾਤਾ ਜੀ ਨੇ ਨਹੀਂ ਉੱਥੇ ਇਦਾਂ ਵਾ ਵੀ ਹੁਣ ਜਦੋਂ ਪਾਣੀ ਆ ਇੱਕਦਮ ਆ ਗਿਆ ਤੇ ਪਿੰਡਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਆ ਉਹ ਗੁਰੂ ਘਰਾਂ ਦੇ ਵਿੱਚ ਹੀ ਆ ਜੀ ਉਹ ਵੀ ਕੱਢਣੇ ਜ਼ਰੂਰੀ ਆ ਦੂਜੀ ਗੱਲ ਇਹ ਆ ਵੀ ਜਿਹੜੇ ਲੋਕ ਘਰਾਂ ਦੇ ਵਿੱਚ ਕਿਰੇ ਆ ਪਸ਼ੂ ਕਿਰੇ ਆ ਉਹਨ ਪਸ਼ੂਆਂ ਲਈ ਤਾਂ ਕੋਈ ਸਾਡੇ ਕੋਲ ਅਰੇਂਜਮੈਂਟ ਨਹੀਂ ਹੈਗਾ ਸਾਡੇ ਕੋਲ ਬੋਟ ਆ ਉਹ ਕਿਸ਼ਤੀ ਹੈ ਜਿਹਦੇ ਵਿੱਚ 10 ਤੋਂ 12 ਲੋਕ ਬੈਠ ਸਕਦੇ ਆ ਆਪਾਂ ਜਿਹੜੇ ਲੋਕ ਮੰਨ ਲਓ ਜਿੰਨੇ ਕੱਢ ਸਕਦੇ ਆ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਕਢਣ ਦੀ ਅੱਗੇ ਮਹਾਰਾਜ ਦੇ ਹੱਥ ਹਰਚ ਵੀ ਨਾ ਲੋਕ ਹੈਗੇ ਆ ਹਾਂਜੀ ਇਹ ਵੀਰ ਜੀ ਇਹ ਹਰਪາກ ਸਿੰਘ ਨਾਂ ਮੇਰਾ ਪਿੰਡ ਸ਼ਾਹਪੁਰ ਜਾਂ ਜੀ ਵੀਰ ਜੀ ਤਾਲੀ ਸਭ ਕਰ ਦਿੰਦੇ ਜੀ ਠੀਕ ਆ ਪੱਠੇ ਲਾਗੇ ਕਿੰਨੀਆਂ ਗਾਂ ਦਾ ਛੱਡ ਇਹ ਵੀਰ ਜੀ 150 ਗਾਂ ਦਾ ਫਾਰਮ ਆ ਇੱਕ ਫਾਰਮ ਇਹ ਆ ਤੇ ਦੋ ਫਾਰਮ ਇਹਦੇ ਪਿੱਛੇ ਗੋਠੀਆਂ ਦੇ 150 ਗਾਂ ਸਾਡੇ ਕੋਲ ਜਿੰਨੀਆਂ ਕਿ ਨਿਕਲੀਆਂ ਅਸੀਂ ਕੱਢੀਆਂ ਆਪਣੇ ਪਹਿਲਾਂ ਇਨਫੋਰਮੇਸ਼ਨ ਨਹੀਂ ਲੱਗੀ ਦਿੱਤੀ ਉਹਨਾਂ ਵੀ ਭਾਈ ਇਨਫੋਰਮੇਸ਼ਨ ਮਤਲਬ ਮਿਲੀ ਆ ਪਰ ਫਿਰ ਵੀ ਇਨਾ ਟਾਂਬਾ ਟਾਈਮ ਲੱਗ ਜਾਂਦਾ ਵਾ ਤੇ ਕਿੰਨੀਆਂ ਤੇ ਨਿਕਲੀਆਂ ਗਾਵਾਂ ਲਗਭਗ 50 ਨਗ ਨਿਕਲੇ ਭਾਜੀ ਤੇ ਅਸੀਂ ਫਾਸ ਕਿਨੇ ਗਏ ਜਾਂਦਾ ਲਗਭਗ 100 ਪਸ਼ੂ ਬੰਦਰੇ ਆ ਜੀ 100 ਪਸ਼ੂ ਹਾਂਜੀ 100 ਪਸ਼ੂ ਕੋਸ਼ਿਸ਼ ਕਰ ਰਹੇ ਹਾਂ ਕੱਢਣ ਦੀ ਭਾਈ ਹੁਣ ਤੇ ਮੁਸ਼ਕਲ ਸਵਾਲ ਨਹੀਂ ਨਿਕਲ ਨਹੀਂ ਸਕਦੇ ਹੁੰਦੇ ਪਰਮਾਤਮਾ ਸਿਰ ਤੇ ਆ ਭਾਜੀ ਸਰਕਾਰ ਵੱਲੋਂ ਕੋਈ ਇਨਫੋਰਮੇਸ਼ਨ ਦਿੱਤੀ ਕਿਸੇ ਅਫਸਰ ਨੂੰ ਵੀ ਕਿਸੇ ਅਧਿਕਾਰੀ ਨੂੰ ਵੀ ਅਸੀਂ ਇੱਥੇ ਪਚੂ ਪਸ ਗਿਆ ਤੇ ਸਾਡੇ ਨਹੀਂ ਵੀਰ ਜੀ ਅਜੇ ਤੱਕ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਜੀ ਮੈਂ ਕਰਦੇ ਵੀ ਸਰਕਾਰ ਵੱਲੋਂ ਪਿਸਤਾਰ ਨਹੀਂ ਕੀਤਾ ਜੀ ਹੁਣ ਸਰਕਾਰ ਦੇ ਵੀਰ ਜੀ ਮੰਗੇ ਇਹ ਕਰਦੇ ਵੀ ਚਲੋ ਕਾਫੀ ਨੁਕਸਾਨ ਦੇ ਹੁੰਦੇ ਆ ਹਾਂਜੀ ਹਾਂਜੀ ਨੁਕਸਾਨ ਬਈ ਹੈਗਾ ਹੈਗਾ ਜੀ ਫਸਲ ਦਾ ਨੁਕਸਾਨ ਹੈ ਜੀ ਐਨੀਮਲ ਸਾਰੇ گاਵਾ ਡਰਾਈ ਹੀ ਗੜੀ ਸੂਣ ਵਾਲੀਆਂ ਵਾ ਜਿੰਨੇ ਕ ਬੱਚੇ ਸੀ ਉਹਦੇ ਕੱਢਦੇ ਬਾਹਰ ਛੋਟੇ ਜਵਾਕ ਸੀ ਤੇ گاਵਾ ਸਾਰੇ ਖੰਦਰੀ ਆ ਜੀ